Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਮੈਂ ਲੈ ਕੇ ਹਾਜ਼ਰ ਹਾਂ ਇੱਕ ਗੁੱਡ news. ਇਹ news ਦਾ ਸੰਬੰਧ ਅੰਮ੍ਰਿਤਸਰ ਪੁਲਿਸ ਦੇ ਨਾਲ ਹੈ, ਜਿਨ੍ਹਾਂ ਨੇ ਇੱਕ ਸਧਾਰਨ ਕਿਸਾਨ ਨੂੰ ਬਹੁਤ ਜਲਦੀ ਇਨਸਾਫ ਦਵਾਇਆ ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਮਾਮਲਾ ਲਿਆਂਦਾ ਗਿਆ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਬਾਰਾਂ ਗਿਆਰਾਂ ਤੇਈ ਨੂੰ ਅੰਮ੍ਰਿਤਸਰ ਦੇ ਛੇਹਰਟਾ ਰਹਿਣ ਵਾਲੇ ਅੰਮ੍ਰਿਤਪਾਲ ਸਿੰਘ ਆਪਣੇ ਕੁਝ ਦੋਸਤਾਂ ਨਾਲ ਫਤਿਹਗੜ੍ਹ ਸਾਹਿਬ ਦੇ ਪਿੰਡ ਮੋਹਨ ਮਾਜਰਾ 'ਚ ਇੱਕ ਸੰਤਾਂ ਦੇ ਡੇਰੇ ਤੇ ਅਖੰਡ ਪਾਠ ਸਾਹਿਬ ਦਾ ਭੋਗ ਜਿੱਥੇ ਹੁੰਦਾ ਹੈ, ਉੱਥੇ ਮੱਥਾ ਟੇਕਣ ਆਉਂਦੇ ਨੇ ਤੇ ਉਹ ਸ਼ਾਮੀ ਸਾਢੇ ਸੱਤ ਵਜੇ ਵਾਪਸ ਛੇਹਰਟੇ ਪਹੁੰਚਦੇ ਨੇ ਅਤੇ ਇਹ ਸਾਬਿਤ ਹੁੰਦਾ ਹੈ ਉਹਨਾਂ ਦੇ ਘਰੇ ਲੱਗੇ ਸੀਸੀਟੀਵੀ ਕੈਮਰੇ ਤੋਂ। ਪਰ ਹੁੰਦਾ ਕੀ ਹੈ ਜੀ, ਚੌਦਾਂ ਗਿਆਰਾਂ ਤੇਈ ਨੂੰ ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੁੰਦੀ ਹੈ, ਜਿਸ ਦਾ ਨੰਬਰ ਹੁੰਦਾ ਤਿੰਨ ਸੌ ਅਠਾਰਾਂ, ਸ਼ਿਕਾਇਤਕਰਤਾ ਹੁੰਦਾ ਸੁਨੀਲ ਉਰਫ ਸੋਨੂ ਤੇ ਵਕੂਆ ਦਿਖਾਇਆ ਜਾਂਦਾ ਪ੍ਰੋਫੈਸਰ ਕਲੋਨੀ ਮਜੀਠਾ ਰੋਡ ਸਾਢੇ ਨੌ ਵਜੇ ਦਾ। ਉਸ 'ਚ ਲਿਖਿਆ ਹੁੰਦਾ ਹੈ ਕਿ ਬਾਰਾਂ ਗਿਆਰਾਂ ਤੇਈ ਨੂੰ ਸੁਨੀਲ ਸੋਨੂ ਅਤੇ ਉਹਨਾਂ ਦੇ ਕੁਝ ਦੋਸਤਾਂ ਤੇ ਕੁਝ ਹਮਲਾਵਰਾਂ ਨੇ ਹਮਲਾ ਕੀਤਾ, ਜਿਨ੍ਹਾਂ ਚੋਂ ਛੇ ਬੰਦਿਆਂ ਦੇ ਨਾਮ ਦਿੱਤੇ ਗਏ, ਤਿੰਨ ਬੰਦਿਆਂ ਨੂੰ ਅਣਪਛਾਤਾ ਦੱਸਿਆ ਗਿਆ। ਪ੍ਰੋਫੈਸਰ ਕਲੋਨੀ ਅੰਮ੍ਰਿਤਪਾਲ ਸਿੰਘ ਦੇ ਘਰ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਦੂਰ ਹੈ। ਪੁਲਿਸ ਅੰਮ੍ਰਿਤਪਾਲ ਦੀ ਦੁੱਧ ਦੀ ਡਾਇਰੀ, ਜੋ ਕਿ ਰਾਣੀ ਕਾ ਬਾਗ ਵਿੱਚ ਹੁੰਦੀ ਹੈ, ਉੱਥੇ ਰੇਡ ਕਰਦੀ ਹੈ, ਪਰ ਅੰਮ੍ਰਿਤਪਾਲ ਸਿੰਘ ਕੁਝ ਲੋਕਾਂ ਦੇ ਘਰੇ ਦੁੱਧ ਪਾਉਣ ਗਿਆ ਹੁੰਦਾ ਅਤੇ ਗ੍ਰਿਫਤਾਰੀ ਤੋਂ ਬਚ ਜਾਂਦਾ। ਉਹ ਫਿਰ ਆਪਣੇ ਪੱਧਰ ਤੇ ਘੋਖ ਕਰਦਾ ਤਾਂ ਉਹਨੂੰ ਪਤਾ ਲੱਗਦਾ ਕਿ ਜਿਹੜਾ ਪਰਚਾ ਚੌਦਾਂ ਗਿਆਰਾਂ ਤੇਈ ਨੂੰ ਦਰਜ ਹੋਇਆ, ਵਕੂਆ ਉਸ 'ਚ ਮੈਂਸ਼ਨਡ ਹੈ ਬਾਰਾਂ ਗਿਆਰਾਂ ਤੇਈ ਦਾ, ਉਹਦੇ ਵਿੱਚ ਅੰਮ੍ਰਿਤਪਾਲ ਨੂੰ ਦੱਸਿਆ ਗਿਆ ਕਿ ਉਹਦਾ ਨਾਮ ਦਰਜ ਹੈ। ਅੰਮ੍ਰਿਤਪਾਲ ਉਸ ਵਕਤ ਦੇ ਕਮਿਸ਼ਨਰ ਆਫ ਪੁਲਿਸ ਨੌ ਨਿਹਾਲ ਸਿੰਘ ਨੂੰ ਮਿਲਦਾ ਅਤੇ ਦਰਖਾਸਤ ਦਿੰਦਾ ਕਿ ਜੀ ਮੇਰੇ ਤੇ ਤਾਂ ਝੂਠਾ ਪਰਚਾ ਦਰਜ ਹੋ ਗਿਆ, ਬਾਰਾਂ ਗਿਆਰਾਂ ਤੇਈ ਨੂੰ ਤਾਂ ਮੈਂ ਫਤਿਹਗੜ੍ਹ ਸਾਹਿਬ ਦੇ ਪਿੰਡ ਮੋਹਨ ਮਾਜਰੇ ਗਿਆ ਹੋਇਆ ਸੀ ਮੱਥਾ ਟੇਕਣ, ਤੇ ਆਹ ਵੇਖੋ ਸੀਸੀਟੀਵੀ ਫੁਟੇਜ ਮੇਰੇ ਘਰ ਦੀ, ਜਿਹਦੇ ਤੇ ਟਾਈਮ ਵੀ ਲਿਖਿਆ ਸਾਢੇ ਸੱਤ ਵਜੇ ਮੈਂ ਅੰਦਰ ਵੜਦਾ ਦਿਖਦਾ ਤੇ ਫਿਰ ਮੈਂ ਸਾਢੇ ਨੌ ਵਜੇ ਬਾਹਰ ਆਉਣਾ। ਤੇ ਫਿਰ ਜੀ ਸੀਪੀ ਸਾਹਿਬ ਇਸ ਦਰਖਾਸਤ ਨੂੰ ਅੱਗੇ ਦਿੰਦੇ ਆ ਆਪਣੇ ਰੀਡਰ ਤਰਸੇਮ ਚੰਦ ਨੂੰ ਕਿ ਜਾਂਚ ਕਰਵਾਈ ਜਾਏ ਕਿ ਕੀ ਅੰਮ੍ਰਿਤਪਾਲ ਸਿੰਘ ਨਾਲ ਧੱਕਾ ਹੋਇਆ। ਪਰ ਬਦਕਿਸਮਤੀ ਨਾਲ, ਅੰਮ੍ਰਿਤਪਾਲ ਦੀ ਬਦਕਿਸਮਤੀ ਨਾਲ ਉਹ ਸੀਪੀ ਸਾਹਿਬ ਦਾ ਦੋ ਦਿਨ ਬਾਅਦ ਤਬਾਦਲਾ ਹੋ ਜਾਂਦਾ। ਤਾਂ ਜਦੋਂ ਚਾਰ ਕੁ ਦਿਨ ਬਾਅਦ ਅੰਮ੍ਰਿਤਪਾਲ ਸਿੰਘ ਤਰਸੇਮ ਚੰਦ ਨੂੰ ਟੈਲੀਫੋਨ ਕਰਕੇ ਪੁੱਛਦਾ ਹੈ ਕਿ ਜੀ ਮੇਰੀ ਦਰਖਾਸਤ ਤੇ ਜਾਂਚ ਕਿਹਨੂੰ ਦਿੱਤੀ ਗਈ ਹੈ, ਜਾਂਚ ਹੋ ਵੀ ਰਹੀ ਹੈ ਕਿ ਨਹੀਂ ਹੋ ਰਹੀ? ਤਰਸੇਮ ਚੰਦ ਅੱਗੋਂ ਜਵਾਬ ਦਿੰਦਾ ਹੈ, ਉਹ ਬਈ ਕਾਕਾ ਤੇਰੀ ਜਿਹੜੀ ਦਰਖਾਸਤ ਹੈ ਉਹ ਤਾਂ ਗਵਾਚ ਗਈ। ਤਾਂ ਫੇਰ ਇਹ ਨਵਾਂ ਕੰਮ ਸ਼ੁਰੂ ਹੋ ਗਿਆ, ਨਵਾਂ ਯੱਬ ਸ਼ੁਰੂ ਹੋ ਗਿਆ ਅੰਮ੍ਰਿਤਪਾਲ ਵਾਸਤੇ। ਤਾਂ ਉਦੋਂ ਬਾਅਦ ਜੀ ਸੀਪੀ ਸਾਹਿਬ ਆ ਜਾਂਦੇ ਨਵੇਂ, ਜਿਨ੍ਹਾਂ ਦਾ ਨਾਂ ਹੈ ਗੁਰਪ੍ਰੀਤ ਸਿੰਘ ਭੁੱਲਰ। ਤਾਂ ਅੰਮ੍ਰਿਤਪਾਲ ਸਾਰੀ ਗੱਲਬਾਤ ਦੱਸਦਾ ਸੀਪੀ ਸਾਹਿਬ ਦੇ ਦਫ਼ਤਰ ਜਾ ਕੇ, ਦਰਖਾਸਤ ਦੁਬਾਰਾ ਦਿੰਦਾ, ਸੀਸੀਟੀਵੀ ਫੁਟੇਜ ਦਿੰਦਾ। ਤਾਂ ਫਿਰ ਨਵੇਂ ਸੀਪੀ ਸਾਹਿਬ ਉਹਦੀ ਜਿਹੜੀ ਜਾਂਚ ਹੈ ਉਹ ਦੇ ਦਿੰਦੇ ਆ police ਸਟੇਸ਼ਨ ਸਦਰ ਦੇ ਐਸਐਚਓ ਪਲਵਿੰਦਰ ਸਿੰਘ ਨੂੰ। ਪਲਵਿੰਦਰ ਸਿੰਘ ਹੁਣ ਇਨਕੁਆਰੀ ਅਫਸਰ ਹੋ ਗਿਆ। ਉਹ ਆਪਣੇ ਰੀਡਰ ASI ਹਰਬਿੰਦਰ ਸਿੰਘ ਨੂੰ ਡੈਰੀ ਤੇ ਭੇਜਦਾ, ਅੰਮ੍ਰਿਤਪਾਲ ਦੀ ਡੈਰੀ ਤੇ, ਕਿ ਬਿਆਨ ਦਰਜ ਕਰਕੇ ਲਿਆ ਤੇ ਜਿਹੜੇ ਸਬੂਤ ਉਹ ਕਹਿੰਦਾ ਉਹਦੇ ਕੋਲ ਹੈਗੇ ਆ ਉਹ ਲਿਆ। ਹਰਬਿੰਦਰ ਸਿੰਘ ਆਉਂਦਾ, ਬਿਆਨ ਦਰਜ ਕਰਦਾ, ਸੀਸੀਟੀਵੀ ਫੁਟੇਜ ਵੀ ਲੈ ਲੈਂਦਾ ਤੇ ਨਾਲ ਮੰਗ ਕਰਦਾ ਕੁਝ ਪੈਸਿਆਂ ਦੀ। ਅੰਮ੍ਰਿਤਪਾਲ ਕੋਲ ਪੰਜ ਹਜ਼ਾਰ ਰੁਪਈਆ ਹੁੰਦਾ ਵਟਿਆ ਡੈਰੀ ਤੇ, ਉਹ ਉਹਨੂੰ ਦੇ ਦਿੰਦਾ। ਫੇਰ ਅੱਗੇ ਕੀ ਹੁੰਦਾ ਜੀ, ਦੁਬਾਰਾ ਇਹ ਵਿਅਕਤੀ ਹਰਬਿੰਦਰਪਾਲ ਸਿੰਘ ਏਐਸਆਈ ਉਹ ਉਹਨੂੰ ਬੇਗੁਨਾਹ ਸਾਬਤ ਨਹੀਂ ਕਰਦਾ, ਨਹੀਂ ਘੋਸ਼ਿਤ ਕਰਦਾ, ਉਹਨੂੰ ਫੇਰ ਦੋਸ਼ੀ ਕਰਾਰ ਦੇ ਦਿੰਦਾ। ਹੁਣ ਦੂਜੀ ਵਾਰੀ ਅੰਮ੍ਰਿਤਪਾਲ ਸਿੰਘ ਫੇਰ ਜਾਂਦੇ ਐ ਸੀਪੀ ਸਾਹਿਬ ਦੇ ਪੇਸ਼ ਹੁੰਦੇ ਆ ਤੇ ਕਹਿੰਦੇ ਆ ਜੀ ਮੇਰੇ ਨਾਲ ਤਾਂ ਨਜਾਇਜ਼ ਹੋ ਰਹੀ ਆ, ਧੱਕਾ ਹੋ ਰਿਹਾ। ਸੀਪੀ ਭੁੱਲਰ ਸਾਹਿਬ ਦੂਜੀ ਜਾਂਚ ਮਾਰਕ ਕਰਦੇ ਆ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੂੰ। ਹੁਣ ਪ੍ਰਭਜੋਤ ਸਿੰਘ ਦਾ ਜਿਹੜਾ ਰੀਡਰ ਹੈ ਉਹ ਫੇਰ ਬਿਆਨ ਦਰਜ ਕਰਦਾ ਹੈ ਤੇ ਸੀਸੀਟੀਵੀ ਫੁਟੇਜ ਲੈਂਦਾ ਹੈ ਉਹ ਤੋਂ, ਪਰ ਉਹ ਰਿਕਾਰਡ ਤੇ ਸੀਸੀਟੀਵੀ ਫੁਟੇਜ ਨਹੀਂ ਲਿਆਂਦੀ ਜਾਂਦੀ। ਦੁਬਾਰਾ ਉਸ ਨੂੰ ਗੁਨਾਹਗਾਰ ਘੋਸ਼ਿਤ ਕਰ ਦਿੱਤਾ ਜਾਂਦਾ। ਤੀਜੀ ਵਾਰੀ ਅੰਮ੍ਰਿਤਪਾਲ ਸਿੰਘ ਹੁਣ ਅੱਕ ਕੇ ਹੋਮ ਸੈਕਟਰੀ punjab ਨੂੰ ਦਰਖਾਸਤ ਪਾਉਂਦਾ ਅਤੇ ਦੁਬਾਰਾ ਦੁਬਾਰਾ ਕੀ ਤੀਜੀ ਵਾਰ ਜਾਂਚ ਦੀ ਮੰਗ ਕਰਦਾ ਤੇ ਹੋਮ ਸੈਕਟਰੀ ਸਾਹਿਬ ਇਸ ਦਰਖਾਸਤ ਨੂੰ ਭੇਜ ਦਿੰਦੇ ਆ ਬੀ ਓ ਆਈ ਕੋਲ, ਜਿਹਦੇ ਮੁਖੀ ਨੇ special D G P L K Yadav Sahib. B O I ਤੋਂ ਬਣਦਾ ਜੀ Bureau of Investigation. Special D G P Yadav ਸਾਹਿਬ ਕੀ ਕਰਦੇ ਆ ਕਿ ਇਸ ਦਰਖਾਸਤ ਨੂੰ ਐਸਐਸਪੀ ਰੂਰਲ ਅੰਮ੍ਰਿਤਸਰ ਨੂੰ ਭੇਜ ਦਿੰਦੇ ਆ, ਯਾਨੀ ਕਿ ਬੀਓਆਈ ਖੁਦ ਜਾਂਚ ਨਹੀਂ ਕਰਦੀ, ਉਹ ਮੁੜ ਜ਼ਿਲ੍ਹੇ ਦੇ ਵਿੱਚ ਭੇਜ ਦਿੰਦੇ ਆ। ਤੇ ਉੱਥੋਂ ਫਿਰ ਇਹ ਐਸਐਸਪੀ ਰੂਰਲ ਤੋਂ ਰੂਟੀਨ ਦੇ ਵਿੱਚ ਚਲਦੀ ਚਲਾਉਂਦੀ ਸੀਪੀ ਸਾਹਿਬ ਦੇ ਦਫ਼ਤਰ ਆ ਜਾਂਦੀ ਹੈ ਤੇ ਉੱਥੋਂ ਫਿਰ ਚਲਦੀ ਚਲਾਉਂਦੀ ਇਹ ਫੇਰ ਐਸਐਚਓ ਪਲਵਿੰਦਰ ਸਿੰਘ ਦੇ ਪਹੁੰਚ ਜਾਂਦੀ ਹੈ।
ਉਹੀ ਐਸਐਚਓ ਫੇਰ ASI ਹਰਬਿੰਦਰ ਸਿੰਘ ਨੂੰ ਡੈਰੀ ਤੇ ਭੇਜਦਾ ਤੇ ASI ਹਰਬਿੰਦਰ ਸਿੰਘ ਪੰਜ ਹਜ਼ਾਰ ਰੁਪਈਆ ਹੋਰ ਲੈਂਦਾ ਤੇ ਕਹਿੰਦਾ ਹੁਣ ਮੈਂ ਤੈਨੂੰ ਬੇਗੁਨਾਹ ਕਰ ਦੂੰਗਾ। ਮੰਗਦਾ ਤਾਂ ਉਹ ਵੀਹ ਹਜ਼ਾਰ ਰੁਪਇਆ ਹੁੰਦਾ। ਲਓ ਹੁਣ ਤੁਸੀਂ ਆਹ ਤਿੰਨ ਕੁ ਮਿੰਟ ਦੀ ਆਡੀਓ ਰਿਕਾਰਡਿੰਗ ਸੁਣੋ ਜਿਹੜੀ ਕਿ ਅੰਮ੍ਰਿਤਪਾਲ ਸਿੰਘ ਨੇ ਰਿਕਾਰਡ ਕਰ ਲਈ ਜਦੋਂ ਹਰਬਿੰਦਰ ਸਿੰਘ ਪੈਸੇ ਮੰਗ ਰਿਹਾ ਸੀ।
ਤੂੰ ਅਗਰ ਤੇਰਾ ਆਪਣਾ ਬਸ ਆਪਣਾ ਕਰ ਹੀ ਮਿਲਣਾ।
ਹਾਂਜੀ,
ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਰਾਉਣਾ ਚਾਹੁੰਦੇ ਕੰਮ ਮੇਰਾ ਵੀਰ।
ਆ ਇੱਥੇ ਰਹਿਣਾ ਜੀ। ਮੈਂ ਕਰਾਉਣਾ ਚਾਹੁੰਦਾ ਜੀ ਕਿਹਦੀ ਜਾਨ ਨੂੰ ਆਪਣੇ
ਆਹੋ ਤੇ ਭਰਾ ਇਹ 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 ਨਾ ਸੋਚਿਓ ਕਿ ਤੁਹਾਨੂੰ ਇਹ ਕਿਉਂ ਫੋਨ। ਮੈਂ ਉਸ ਨੇ ਨਾਲ ਦਾ ਮੁੰਡਾ ਵੀ ਕਹਿਣਾ, ਕਹਿੰਦਾ ਸੀਰੀਅਸ ਜਿਹੜਾ ਗੁਰੂ ਵਾਲਾ ਬੰਦਾ ਹੈਗਾ। ਤੇ ਪਹਿਲਾਂ ਨੰਬਰ ਲਵਾਈ ਤੁਸੀਂ ਕਿਤੇ?
ਪਹਿਲਾਂ ਲਗਾਈ ਜੀ ਇਨਕੁਆਇਰੀ, ਸੀਪੀ ਸਾਹਿਬ ਦੇ ਪੇਸ਼ ਹੋ ਗਏ।
ਆਹੋ, ਉਹ ਤੇ ਉਹ ਉਹ ਗਈ ਉੱਥੇ ਫਿਰ।
ਸੀਪੀ ਸਾਹਿਬ ਨੇ ਡੀਐਸਪੀ ਨੂੰ ਮਾਰਕ ਕਰਤੀ। ਡੀਐਸਪੀ ਤੋਂ ਉੱਥੇ ਮੈਨੂੰ ਬੁਲਾਇਆ ਨਹੀਂ ਗਿਆ, ਉਹ ਭੇਜ ਵਾਪਸ।
ਵਾਹ।
ਮੁੜ ਕੇ ਫਿਰ ਮੈਂ ਗਿਆ ਕਿ ਸਾਹਿਬ ਮੈਨੂੰ ਬੁਲਾਇਆ ਨਹੀਂ ਗਿਆ।
ਜ਼ਿਆਦਾ ਘੱਟ ਹੁੰਦੇ ਨੇ।
ਜੋ ਤੁਹਾਨੂੰ ਪਤਾ ਹੀ ਆ ਮਹਿਕਮਿਆਂ ਦਾ। ਤੇ ਉਹ ਫਿਰ ਮੈਂ ਸੀ ਉੱਤੇ ਲਵਾ
ਇਹ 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 ਤੁਹਾਡੀ ਖੁਸ਼ੀ ਹੈਗੀ ਜੇ ਤੋਂ ਅੱਜ ਤੋਂ ਅੱਜ ਮੈਂ ਮੈਂ ਗਮ ਰੈਪਲਿੰਗ ਸਟਾਰਟਡ।
ਕਰ ਦੋ ਜੀ। ਮੈਂ ਤੇ ਉਹਦੇ ਵੀ ਬੰਦਾ ਚਾਹੁੰਦਾ ਕਿ ਆਪਣਾ
ਆ ਜਾਓ ਆਗੇ ਵੀ ਆ ਗਿਆ।
ਆਪਣਾ ਸਿਸਟਮ ਸਹੀ ਹੋਵੇ ਕਿ ਮੈਂ ਕੱਲ੍ਹ ਨਹੀਂ ਜਾਈ ਸਕਦਾ।
ਉਹ ਆ ਅਜੀ ਅਜੀ ਤੁਹਾਡੇ ਕੁਝ ਕਰਨਾ ਨਹੀਂ ਸਾਰੇ ਆਪਣੇ ਪੰਜ ਦਾ ਉਸ ਬੱਤਨਾ
ਹਾਂਜੀ,
ਹੈ ਠੀਕ ਆਪਣਾ
ਨਹੀਂ ਮੇਰੀ ਤਾਂ ਕਿਸੇ ਨਾਲ ਨਹੀਂ ਹੋਈ, ਮੈਂ ਤਾਂ ਤੁਹਾਨੂੰ ਮਿਲ ਪਿਆ ਬਾਅਦ ਚ। ਮੈਂ ਤਾਂ ਉਹਨੂੰ ਪੰਨੂ ਨਾਲ ਮੇਰੀ ਗੱਲ ਹੋਈ, ਤਜਿੰਦਰ ਪੰਨੂ ਨਾਲ। ਮੈਂ ਭਾਈ ਤੂੰ ਮੈਨੂੰ ਦੱਸ ਦੇ ਕਿੱਦਾਂ ਕਰਨਾ, ਤੇ ਆਂਦਾ ਕੋਈ ਗੱਲ ਨਹੀਂ, ਤੁਸੀਂ ਰੇਟਰ ਨੂੰ ਮਿਲ ਲਿਓ। ਕਹਿੰਦਾ ਰੇਟਰ ਨੇ ਜੋ ਕਰਨਾ ਰੇਟਰ ਨੇ ਕਰਨਾ। ਮੈਂ ਮਿਸਲ ਉਹਨਾਂ ਨੂੰ ਦੇ ਦਿੱਤੀ। ਤੇ ਫਿਰ ਚਲੋ ਤੁਸੀਂ ਮੈਨੂੰ ਬੁਲਾਇਆ, ਤੁਸੀਂ ਮੈਨੂੰ ਬੁਲਾਇਆ ਤੇ ਫਿਰ ਮੈਂ ਤੁਹਾਡੇ ਕੋਲ ਪੇਸ਼ ਹੋ ਗਿਆ ਉੱਥੇ।
ਕਰ ਲੂ ਕੋਰਸ ਮੈਂ ਮੇਰੇ ਅਗਲਾ ਕਰੇ ਨਾ
ਚਲੋ
ਮੈਂ ਉਹ ਨੇ ਸੋ translation.
ਹੈਂ ਤੁਸੀਂ ਦੱਸ ਦਿਓ, ਤੁਹਾਨੂੰ ਪਤਾ ਤੁਸੀਂ ਫਿਰ ਮੈਂ ਮੈਂ ਤੇ ਫਸਿਆ ਨਜਾਇਜ਼, ਮੈਨੂੰ ਤੁਹਾਨੂੰ ਪਤਾ ਹੈਗਾ ਤਾਂ ਮੈਂ ਨਜਾਇਜ਼ ਆ। ਆਹ ਸਾਰਾ ਮੇਰੇ ਕੋਲ ਇਸ police ਕਾਰਡ ਵੀ ਵੇਚ ਲਿਆ। ਔਰ ਉਹ ਬੰਦੇ ਨੇ ਕੀ ਪਤਾ ਮੈਨੂੰ ਕਿਉਂ ਨਜਾਇਜ਼ ਵਿੱਚ ਪਾਤਾ।
ਇਹ ਉਹ ਦੁਕਾਨ ਕੋਈ ਨਾ ਕੋਈ ਤੈਨੂੰ ਉਹਦੇ ਮਤਲਬ ਸਾਨੂੰ ਸਰ ਤੁਹਾਨੂੰ ਪਤਾ ਮਾਰਨੀ ਗੱਲ ਤੇ
ਮੈਂ ਤੇ ਦੁੱਧ ਦਾ ਕੰਮ ਇਹ ਰੋਜ਼ ਨਾ ਜੀ ਬੜਾ।
ਤੁਹਾਨੂੰ ਨਹੀਂ ਲੋਕੇ ਪਤਾ ਕੋਣ ਸਾ ਸਾਈ ਰੋਜ਼ ਦਿਨ ਨਾਲ ਇੱਕ ਦਿਨ ਪੰਜ ਡਰੈਸ ਦੇ ਦੋ, ਠੀਕ
ਹਾਂਜੀ, ਪੰਜ ਡਰੈਸ। ਅੱਛਾ ਜੀ,
ਹੋ ਜਿੱਦਾਂ ਬਾਕੀ ਬਿਆਨ ਦੇ ਕੇ ਤੇ ਸੈਮ ਤੇ ਸੁਣ ਕਤ ਸੜਾ ਦੇ ਨਾ ਠੀਕ you know what ਤੇ ਤੁਹਾਡੇ ਸਾਹਮਣੇ ਤੇ ਕਰ ਕਰ ਕਰ
ਠੀਕ ਆ, ਠੀਕ ਆ। ਤੇ ਕੀ ਨਹੀਂ ਦੱਸੋ ਜਾਂ ਜੇ ਦੱਸ ਦਿਓ।
ਓਏ
ਆਹ ਹੈਗਾ ਮੈਂ ਮੈਂ ਨਜਾਇਜ਼ ਆ।
ਐ ਅਸੀਂ ਨਹੀਂ ਕਰਨਾ ਕੋਈ
ਚਲੋ ਠੀਕ ਆ ਫਿਰ। ਔਰ ਮੈਂ ਚੱਲਿਆ, ਗੱਡੀ ਖੜੀ ਆ।
ਪੱਲੇ ਪੱਲੇ ਬਣੇ ਉੱਤੇ
ਆਹੋ, ਐ ਨਿਕਲ ਕੇ ਮੈਂ ਇੱਧਰੋਂ ਜਾ ਕੇ ਫਿਰ ਸੋਤਾ
ਠੀਕ। ਵੈਸੇ ਬੜਾ ਕੰਮ ਜਿੱਤ ਕੀ ਰਹਿਤੇ ਨਹੀਂ ਨਹੀਂ ਵੇਟਣਾ ਨਹੀਂ ਵੇਟਣਾ।
ਹੈ।
ਵੀਹ ਮਤਲਬ ਵੀਹ ਹਜ਼ਾਰ ਮੈਂ ਜਾਇਜ਼ ਕਰੋ ਮਹਾਰਾਜ, ਮੈਂ ਨਜਾਇਜ਼ ਬੰਦਾ ਦੁੱਧ ਵੇਚਦਾ।
ਮੈਂ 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 ਨਹੀਂ ਕਰਦਾ ਹੁੰਦਾ ਫਿਰ। ਮੈਂ ਤਾਂਹੀਓ ਤੁਹਾਨੂੰ ਕਿਹਾ, ਮੈਂ ਕੋਈ ਪੈਂਦਾ ਨਹੀਂ। ਮੈਂ ਤੁਸੀਂ ਮੈਨੂੰ ਪੰਜਾਂ ਬੰਦੇ ਲਿਸਟ ਦੇ ਦਿਓ ਜਿਹੜਾ ਮੇਰੇ ਹੱਥ ਵਸਿਆ ਉਹਦਾ ਇੱਕ ਜਿੱਦਾਂ ਮੈਂ ਕਰ ਲਿਆ। ਮੈਂ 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 ਕਰ ਦੂੰ, ਮੈਂ ਕਰਾ ਦੂੰ ਫਿਰ।
ਬਲਜਿੰਦਰ ਸਿੰਘ, ਬਲਜਿੰਦਰ ਨਾਲ ਤੁਸੀਂ ਗੱਲ ਕਰਦੇ ਫਿਰ।
ਮੈਂ ਮੈਂ ਆਪ ਆਪ ਕਰ ਦੂੰ।
ਚਲੋ ਠੀਕ ਹੈ।
ਪਤਾ ਕਿ ਮੈਂ ਨਾ ਮੈਂ ਕਦੀ ਵੀ ਜ਼ਿੰਦਗੀ ਨਾਲ ਸੇ ਜ਼ਿੰਦਗੀ ਦੇ ਮੈਂ ਨਾ ਬੱਚੇ ਨਿੱਕੇ ਨਿੱਕੇ ਦੋ ਦੋ ਦੋਵੇਂ ਮੇਰੇ, ਮੈਂ ਮੈਂ ਨਹੀਂ ਕਦੀ ਕੰਮ ਕੀਤਾ ਹੈ।
ਬਾਹਰ ਕੈਨੇਡਾ ਜੀ?
ਮੈਂ ਕੈਨੇਡਾ ਇੱਕ ਅਮਰੀਕਾ ਦੀ ਕੰਪਨੀ ਜੌਬ ਕਰਦੇ ਆ।
ਅੱਛਾ ਅੱਛਾ, ਠੀਕ ਠੀਕ ਹੈ,
ਮੈਂ ਕਦੇ ਉਹ ਕੰਮ ਕੀਤਾ ਨਹੀਂਗਾ। ਤੁਸੀਂ ਮੈਂ ਜਿੰਨੀ ਕੁ ਆਪਣੀ ਮੈਂ ਤੱਕ ਕੰਪਲੀਟ ਕਰ ਦਿੰਦਾ, ਠੀਕ ਹੈ?
ਠੀਕ ਆ।
ਤੈਨੂੰ ਤੁਸੀਂ ਡਰੈਸ ਪਾਣੀ ਦੇ ਦੇ।
ਪੰਜ ਤੇ ਹਫ਼ਤੇ ਦਾ ਫਿਰ ਪੰਜਾਂ ਜਣਿਆਂ ਦੇ ਬਿਆਨ ਲਿਖੇ ਜਾਣਗੇ,
ਹਾਂ, ਆਓ ਪੰਜ ਨੇ ਸੁਣੇ ਆ।
ਘੱਟ ਨਹੀਂ ਹੋਣਗੇ, ਘੱਟ ਘੱਟ ਬਿਆਨ ਨਹੀਂ ਹੋਣਗੇ, ਘੱਟ ਬੰਦਿਆਂ ਦੇ
ਇਹਨੂੰ ਇਹਨੂੰ ਮੈਨੂੰ ਗੱਲ ਚਾਹ ਤੇ ਲੈ ਦਾਂਗੇ ਚਾਹ ਇੱਧਰ
ਤਿੰਨਾਂ ਦੇ ਦੋਵਾਂ ਦਿਨਾਂ ਦੇ ਦੇ ਘਰ ਦੇ ਮੇਰੇ ਹੋ ਜਾਣਗੇ। ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਤਰ੍ਹਾਂ ਤਰ੍ਹਾਂ ਚਾਹ ਹੋ ਕਰਾ ਦੂੰ ਕਰਾ ਦੂੰ।
ਲੋ ਦੋਸਤੋ, ਹੁਣ ASI ਹਰਬਿੰਦਰ ਸਿੰਘ ਰਿਟਾਇਰ ਹੋ ਚੁੱਕਾ ਹੈ, ਪਰ ਪੱਚੀ ਦੋ ਪੱਚੀ ਨੂੰ ਉਹਦਾ ਟੈਲੀਫੋਨ ਆਉਂਦਾ ਅੰਮ੍ਰਿਤਪਾਲ ਸਿੰਘ ਨੂੰ ਕਿ ਤੂੰ ਆਪਣੀ ਬੇਗੁਨਾਹੀ ਦਾ ਸਬੂਤ ਜਾ ਕੇ ਥਾਣੇ ਚੋਂ ਲਿਆ, ਕਿਉਂਕਿ ਅੰਮ੍ਰਿਤਪਾਲ ਬਾਰ-ਬਾਰ ਮੰਗ ਕਰ ਰਿਹਾ ਹੁੰਦਾ ਵੀ ਜੇ ਜਾਂਚ ਸਪਸ਼ਟ ਹੋ ਗਈ, ਮੇਰੇ ਹੱਕ 'ਚ ਹੋ ਗਈ, ਮੈਂ ਬੇਦੋਸ਼ਾ ਹੋ ਗਿਆ, ਤਾਂ ਉਹਦਾ ਮੈਨੂੰ ਕੋਈ ਲਿਖਤੀ ਕਾਗਜ਼ ਵੀ ਦੇ ਦਿਓ। ਤਾਂ ਹਰਬਿੰਦਰ ਸਿੰਘ ਕਹਿੰਦਾ ਅੱਛਾ ਹੁਣ ਤੂੰ ਥਾਣੇ ਜਾ। ਫੋਨ ਹਰਬਿੰਦਰ ਕਰਦਾ ਤੇ ਆਪਣਾ ਬੇਗੁਨਾਹੀ ਦਾ ਸਬੂਤ ਲਿਆ। ਉਹ ਥਾਣੇ ਜਾਂਦਾ ਤੇ ਥਾਣੇ ਜਾਂਦੇ ਹੀ ਉਹਨੂੰ ਅਰੈਸਟ ਕਰ ਲਿਆ ਜਾਂਦਾ। ਬਾਹਰ ਜਦੋਂ ਪਤਾ ਲੱਗਦਾ ਉਹਦੇ ਘਰਦਿਆਂ ਨੂੰ ਭਾਜੜਾਂ ਪੈ ਜਾਂਦੀਆਂ ਤੇ ਉਹ ਗ੍ਰਿਫਤਾਰ ਹੋ ਕੇ ਫਿਰ ਸਿੱਧਾ ਉਹਨੂੰ ਭੇਜਿਆ ਜਾਂਦਾ ਜੁਡੀਸ਼ੀਅਲ ਕਸਟਡੀ, ਯਾਨੀ ਕਿ ਜੇਲ੍ਹ ਦੇ ਵਿੱਚ, ਅੰਮ੍ਰਿਤਸਰ ਦੀ ਜੇਲ੍ਹ ਵਿੱਚ। ਤੇ ਤੇਰਾਂ ਤਿੰਨ ਪੱਚੀ ਨੂੰ ਉਹਦੀ ਜ਼ਮਾਨਤ ਹੁੰਦੀ ਹੈ ਵੀਹ ਦਿਨ ਦੇ ਬਾਅਦ। ਬਾਹਰ ਆ ਕੇ ਅੰਮ੍ਰਿਤਪਾਲ ਸਿੰਘ ਨੇ punjab ਫਾਈਲਸ ਟੀਵੀ ਨਾਲ ਸੰਪਰਕ ਕੀਤਾ, ਤਾਂ ਫਿਰ punjab ਫਾਈਲਸ ਟੀਵੀ ਵੱਲੋਂ ਕਮਿਸ਼ਨਰ ਆਫ police ਗੁਰਪ੍ਰੀਤ ਸਿੰਘ ਭੁੱਲਰ ਨੂੰ ਸਾਰੇ ਵਿਸਤਾਰ ਦੱਸੇ ਗਏ, ਲਿਖਤੀ ਭੇਜੇ ਗਏ, ਨਾਲ ਭੇਜੀ ਗਈ ਆਡੀਓ ਰਿਕਾਰਡਿੰਗ। ਤਾਂ ਸੀਪੀ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ ਸਧਾਰਨ ਕਿਸਾਨ ਨੂੰ ਇਨਸਾਫ ਦਿਵਾਇਆ। ਉਹ ਕਿਵੇਂ? ਉਹਨਾਂ ਨੇ ਡਿਊਟੀ ਲਾਈ ਏਡੀਸੀਪੀ ਰਵਿੰਦਰ ਸਿੰਘ ਸੰਧੂ ਦੀ। ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨਾਲ ਸੰਪਰਕ ਕੀਤਾ, ਉਹਨਾਂ ਨੂੰ ਆਪਣੇ ਦਫ਼ਤਰ ਬੁਲਾਇਆ, ਉਹਦਾ ਬਿਆਨ ਦਰਜ ਕੀਤਾ ਔਰ ਦੋ ਘੰਟਿਆਂ ਦੇ ਸਮੇਂ ਤੋਂ ਵੀ ਘੱਟ 'ਚ ਅੰਮ੍ਰਿਤਸਰ ਪੁਲਿਸ ਨੇ ਹਰਬਿੰਦਰ ਸਿੰਘ ਏਐਸਆਈ ਨੂੰ ਗ੍ਰਿਫਤਾਰ ਕੀਤਾ ਔਰ ਉਸ ਨੂੰ ਕੱਲ੍ਹ ਇੱਕ ਦਿਨ ਦਾ ਕੋਰਟ ਨੇ police ਰਿਮਾਂਡ 'ਚ ਭੇਜਿਆ। ਉਸ ਤੋਂ ਬਾਅਦ ਉਹਦਾ ਹੋ ਸਕਦਾ ਜੁਡੀਸ਼ੀਅਲ ਰਿਮਾਂਡ ਹੋ ਜੇ ਤੇ ਉਹਦੇ ਲਾਇਆ ਗਿਆ ਜੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ। ਇਸ ਤੇਜ਼ ਹੋਈ ਕਾਰਵਾਈ ਦੇ ਲਈ ਕਮਿਸ਼ਨਰ ਆਫ police ਗੁਰਪ੍ਰੀਤ ਸਿੰਘ ਭੁੱਲਰ ਧੰਨਵਾਦ ਦੇ ਹੱਕਦਾਰ ਨੇ, ਅੰਮ੍ਰਿਤਪਾਲ ਵੱਲੋਂ ਵੀ ਤੇ punjab ਫਾਈਲਸ ਟੀਵੀ ਵੱਲੋਂ ਵੀ। ਤੁਹਾਨੂੰ ਦੱਸਦੇ ਹਾਂ ਵੀ ਰਵਿੰਦਰ ਸਿੰਘ ਸੰਧੂ ਨੇ ਜੋ ਕਾਰਵਾਈ ਕੀਤੀ ਉਹ ਵੀ ਸ਼ਲਾਘਾਯੋਗ ਹੈ ਕਿ ਉਹਨਾਂ ਨੇ ਤੁਰੰਤ ਅੰਮ੍ਰਿਤਪਾਲ ਸਿੰਘ ਨਾਲ ਸੰਪਰਕ ਕਰਕੇ ਉਸ ਨੂੰ ਉਹਦਾ ਬਿਆਨ ਦਰਜ ਕਰਕੇ ਤੇ ਹਰਬਿੰਦਰ ਸਿੰਘ ਏਐਸਆਈ ਦੀ ਗ੍ਰਿਫਤਾਰੀ ਪਾਈ। ਅਗਲੀ ਗੱਲ ਇਹ ਕਹਿਣਾ ਚਾਹੁੰਦਾ ਮੈਂ ਇੱਥੇ ਕਿ ਭਾਵੇਂ ਇੱਕ ਪੱਖ ਤਾਂ ਪੂਰਾ ਹੋ ਗਿਆ ਇਸ ਸਾਰੇ ਮਾਮਲੇ ਦਾ, ਪਰ ਇੱਕ ਬਹੁਤ ਵੱਡਾ ਮਾਮਲਾ ਹਜੇ ਪੈਂਡਿੰਗ ਹੈ ਜਿਹਦੇ ਤੇ ਅੰਮ੍ਰਿਤਪਾਲ ਸਿੰਘ ਨੂੰ ਇਨਸਾਫ ਮਿਲਣਾ ਬਾਕੀ ਹੈ। ਉਹ ਇਹ ਹੈ ਕਿ ਪਰਚੇ ਚੋਂ ਉਹਦਾ ਨਾਂ ਹਜੇ ਤੱਕ ਨਹੀਂ ਕੱਢਿਆ ਗਿਆ। ਮੇਰਾ ਖਿਆਲ ਹੈ ਜਦੋਂ ਸੀਪੀ ਸਾਹਿਬ ਨੂੰ ਸਾਰੇ ਤੱਥ ਸਪਸ਼ਟ ਹੋ ਗਏ, ਉਹ ਫਿਰ ਜਦੋਂ ਚਲਾਨ ਪੇਸ਼ ਕਰਨ ਦੀ ਵਾਰੀ ਆਉਣੀ ਹੈ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੀ ਜਾਂ ਉਹਦੀ ਦਰਖਾਸਤ ਦੀ ਚੰਗੀ ਤਰ੍ਹਾਂ ਜਾਂਚ ਘੋਖ ਕਰਕੇ ਉਹਨੂੰ ਜੇ ਬੇਗੁਨਾਹ ਹੈਗਾ ਤਾਂ ਬੇਗੁਨਾਹ ਸਾਬਿਤ ਕਰਨਗੇ, ਡਿਕਲੇਅਰ ਕਰਨਗੇ, ਘੋਸ਼ਿਤ ਕਰਨਗੇ। ਉਹਦੇ ਨਾਲ ਫਿਰ ਜਿਹੜਾ ਕੰਪਲੀਟ ਇਨਸਾਫ ਇਹ ਸਧਾਰਨ ਕਿਸਾਨ ਨੂੰ ਮਿਲੇਗਾ। Punjab ਫਾਈਲਸ ਟੀਵੀ ਵੱਲੋਂ ਅਸੀਂ ਨਿੱਜੀ ਤੌਰ ਤੇ ਸੀਪੀ ਅੰਮ੍ਰਿਤਸਰ ਭੁੱਲਰ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।